ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਲਾਸ ਐਂਜਲਸ 'ਚ ਸਿੱਖ ਸਰਦਾਰਾਂ ਨੇ ਕੀਤੀ ਇਹੋ ਜਿਹੀ ਸੇਵਾ ਜਿਹਨੂੰ ਦੇਖ ਕੇ ਐਲੋਨ ਮਸਕ ਦਾ ਵੀ ਸਿਰ ਝੁਕ ਗਿਆ। ਆਖਰ ਐਸਾ ਕੀ ਕਰ ਦਿੱਤਾ ਸਿੱਖ ਸਰਦਾਰਾਂ ਨੇ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਬਹੁਤ ਹੀ ਵਧੀਆ ਤੇ ਇੰਟਰਸਟਿੰਗ ਵੀਡੀਓ ਹੈਗੀ ਹੈ। ਤੁਹਾਡੇ ਅੱਗੇ ਰਿਕੁਐਸਟ ਹੈ, ਵੀਡੀਓ ਨੂੰ ਪੂਰਾ ਦੇਖਿਓ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸੱਤ ਜਨਵਰੀ ਤੋਂ ਅਮਰੀਕਾ ਦੇ ਕੈਲੀਫੋਰਨੀਆ ਦੇ ਇੱਕ ਸ਼ਹਿਰ ਦੇ ਵਿੱਚ, ਜਿਹਨੂੰ ਲਾਸ ਏਂਜਲਸ ਕਿਹਾ ਜਾਂਦਾ, ਇੱਕ ਭਿਆਨਕ ਜੰਗਲੀ ਅੱਗ ਲੱਗੀ ਹੋਈ ਆ, ਜਿਸ ਨੂੰ ਪਿਛਲੇ ਸੱਤ ਛੇ ਸੱਤ ਦਿਨਾਂ ਤੋਂ ਅਮਰੀਕਾ ਦਾ ਪੂਰਾ ਪ੍ਰਸ਼ਾਸਨ ਲੱਗ ਕੇ ਕਾਬੂ ਨਹੀਂ ਕਰ ਪਾ ਰਿਹਾ। ਇਸੇ ਦੇ ਸਮੇਂ ਦੋ ਤਿੰਨ ਚੀਜ਼ਾਂ ਹੋਰ ਨਵੀਆਂ ਦੇਖਣ ਨੂੰ ਮਿਲੀਆਂ। ਇੱਕ, ਅਮਰੀਕਾ ਦੇ ਪ੍ਰਸ਼ਾਸਨ ਨੂੰ ਉੱਥੇ ਰਾਤ ਦਾ ਕਰਫਿਊ ਲਾਉਣਾ ਪਿਆ, ਕਿਉਂਕਿ ਚੋਰੀਆਂ ਬਹੁਤ ਹੋਣ ਲੱਗ ਗਈਆਂ ਸੀ। ਜਿਹੜੇ ਲੋਕ ਆਪਣੇ ਘਰ-ਬਾਰ ਛੱਡ ਕੇ ਗਏ ਨੇ ਜਾਂ ਉਸ ਇਲਾਕੇ ਦੇ ਵਿੱਚ ਚੋਰੀਆਂ ਹੋਣ ਲੱਗ ਗਈਆਂ ਸੀ, ਜਿਸ ਕਰਕੇ ਸਰਕਾਰ ਨੂੰ ਰਾਤ ਨੂੰ ਛੇ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਕਰਫਿਊ ਲਾਉਣਾ ਪਿਆ। ਲਗਭਗ ਦੋ ਦਰਜਨ ਦੇ ਕਰੀਬ ਲੋਕਾਂ ਨੂੰ ਚੋਰੀ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ। ਦੂਜੇ ਪਾਸੇ ਸਰਕਾਰ ਨੂੰ ਕੀਮਤਾਂ ਵਧਣ ਦਾ ਡਰ ਸਤਾਉਣ ਲੱਗ ਗਿਆ, ਜਿਸ ਕਰਕੇ ਉਹਨਾਂ ਨੇ ਇਸ ਨੂੰ ਸਟੇਟ ਐਮਰਜੈਂਸੀ ਘੋਸ਼ਿਤ ਕੀਤਾ। ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਸਿੱਖ ਸਰਦਾਰਾਂ ਨੇ ਉੱਥੇ ਲੰਗਰ ਲਾਉਣੇ ਸ਼ੁਰੂ ਕੀਤੇ ਨੇ। ਫ੍ਰੀ ਦੇ ਵਿੱਚ ਲੋਕਾਂ ਵਾਸਤੇ ਫੂਡ, ਪਾਣੀ ਸਪਲਾਈ ਕਰਨਾ ਸ਼ੁਰੂ ਕੀਤਾ ਹੋਇਆ। ਇੱਥੇ ਇੱਕ ਸਵਾਲ ਆ, ਸਾਡੇ ਬਹੁਤ ਸਾਰੇ ਲੋਕ ਇਹ ਕਹਿ ਕੇ ਪੰਜਾਬ ਛੱਡ ਕੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਬਚਿਆ ਕੁਛ ਨਹੀਂ। ਕਿਸੇ ਸਮਾਜ ਦਾ ਅਸਲ ਕਿਰਦਾਰ ਉਦੋਂ ਪਤਾ ਲੱਗਦਾ ਜਦੋਂ ਉਹ ਸਮਾਜ ਮੁਸੀਬਤ ਦੇ ਵਿੱਚ ਫਸਿਆ ਹੁੰਦਾ। ਮੁਸੀਬਤ ਦੇ ਵਿੱਚ ਫਸੇ ਦੀ ਮਦਦ ਕੌਣ ਕਰਦਾ ਤੇ ਮੁਸੀਬਤ ਦੇ ਵਿੱਚ ਫਸੇ ਤੋਂ ਕਮਾਈ ਕੌਣ ਕਰਦਾ, ਇਹੀ ਇੱਥੇ ਇਨਸਾਨੀਅਤ ਦੇਖਣ ਵਾਲੀ ਚੀਜ਼ ਹੁੰਦੀ ਆ। ਪੰਜਾਬ ਦੇ ਵਿੱਚ ਕੋਈ ਇਦਾਂ ਦੀ ਕੁਦਰਤੀ ਆਫਤ ਆ ਜੇ, ਕੁਦਰਤੀ ਆਫਤ ਦੇ ਸਮੇਂ ਕਦੇ ਵੀ ਪੰਜਾਬ ਦੇ ਵਿੱਚ ਤੁਹਾਨੂੰ ਇਹ ਚੀਜ਼ ਨਹੀਂ ਦੇਖਣ ਨੂੰ ਮਿਲੂਗੀ ਕਿ ਕੋਈ ਕੁਦਰਤੀ ਆਫਤ ਆਈ ਹੈ ਤੇ ਪੰਜਾਬ ਦੇ ਵਿੱਚ ਲੋਕਾਂ ਨੇ ਪੈਸਾ ਕਮਾਉਣਾ ਸ਼ੁਰੂ ਕਰ ਦਿੱਤਾ ਹੋਵੇ। ਕੁਦਰਤੀ ਆਫਤ ਦੇ ਸਮੇਂ ਹਮੇਸ਼ਾ ਪੰਜਾਬ ਦੇ ਵਿੱਚ ਲੋਕ ਆਪਣੇ ਘਰਾਂ ਦੇ, ਆਪਣੇ ਤਿਜੋਰੀਆਂ ਦੇ ਦਰਵਾਜ਼ੇ ਖੋਲ੍ਹ ਦਿੰਦੇ ਨੇ। ਭਾਵੇਂ ਇਹ 'ਚ ਸਿੱਖ ਸਰਦਾਰ ਮੂਹਰੇ ਹੁੰਦੇ ਨੇ, ਪਰ ਬਾਕੀ ਕਮਿਊਨਿਟੀਆਂ ਵੀ ਜਿਹੜੀਆਂ ਪੰਜਾਬ ਦੀਆਂ ਨੇ, ਚਾਹੇ ਉਹ ਹਿੰਦੂ ਭਰਾ ਹੋਣ ਚਾਹੇ ਮੁਸਲਮਾਨ ਹੋਣ, ਉਹ ਪਿੱਛੇ ਨਹੀਂ ਰਹਿੰਦੇ। ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਆ, ਪੰਜਾਬ ਦੇ ਲੋਕ ਪਹਿਲਾਂ ਜਾ ਕੇ ਲੰਗਰ ਲਾਉਂਦੇ ਨੇ। ਭਾਵੇਂ ਐਲੋਨ ਮਸਕ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਕਹਾਉਂਦਾ, ਪਰ ਤੁਹਾਨੂੰ ਕਿਤੇ ਐਲੋਨ ਮਸਕ ਦਾ ਲੰਗਰ ਲੱਗਿਆ ਨਹੀਂ ਮਿਲੂਗਾ, ਤੁਹਾਨੂੰ ਕਿਤੇ ਡਬਲਯੂ ਟੀ ਓ ਦਾ ਲੰਗਰ ਨਹੀਂ ਮਿਲੂਗਾ, ਤੁਹਾਨੂੰ ਕਿਤੇ ਵਿਸ਼ਵ ਬੈਂਕ ਦਾ ਲੰਗਰ ਨਹੀਂ ਮਿਲੂਗਾ, ਤੁਹਾਨੂੰ ਹੋਰ ਜਿਹੜੇ ਅਮੀਰ ਦੁਨੀਆ ਨੂੰ ਲੁੱਟਣ ਦੀਆਂ ਸਾਜ਼ਿਸ਼ਾਂ ਬਣਾਉਂਦੇ ਨੇ ਉਹਨਾਂ ਦੇ ਲੰਗਰ ਨਹੀਂ ਮਿਲਣਗੇ, ਤੁਹਾਨੂੰ ਕਿਤੇ ਕਿਸੇ ਹਥਿਆਰਾਂ ਵਾਲੀ ਕੰਪਨੀ ਦਾ ਲਾਇਆ ਹੋਇਆ ਲੰਗਰ ਨਹੀਂ ਮਿਲੂਗਾ। ਹਥਿਆਰਾਂ ਵਾਲੀਆਂ ਕੰਪਨੀਆਂ, ਅਮਰੀਕਾ ਹਥਿਆਰਾਂ ਦੇ ਸਿਰ ਤੇ ਦੁਨੀਆ ਨੂੰ ਤਬਾਹ ਕਰ ਸਕਦਾ, ਜੰਗ 'ਚ ਝੋਕ ਸਕਦਾ, ਗਾਜ਼ਾ ਨੂੰ ਬਰਬਾਦ ਕਰ ਸਕਦਾ, ਯੂਕਰੇਨ 'ਚ ਜੰਗ ਲਾ ਸਕਦਾ, ਪਰ ਕਿਸੇ ਦੁਖੀ ਬੰਦੇ ਦੇ ਉੱਤੇ ਮੱਲਮ ਨਹੀਂ ਲਾ ਸਕਦਾ। ਇਹ ਸਿਰਫ ਭਾਈ ਕਨ੍ਹਈਏ ਦੇ ਵਾਰਸ ਕਰ ਸਕਦੇ ਨੇ। ਇਹ ਇਹ ਨਹੀਂ ਵੀ ਪੰਜਾਬ ਦੀ ਧਰਤੀ ਤੇ ਕੋਈ ਖਾਸ ਤਰ੍ਹਾਂ ਦੇ ਬੰਦੇ ਪੈਦਾ ਹੁੰਦੇ ਨੇ। ਇਹਦਾ ਕਾਰਨ ਆ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਖਾਸ ਤਰ੍ਹਾਂ ਦਾ ਫਲਸਫਾ ਮਿਲਿਆ, ਪੰਜਾਬ ਦੇ ਲੋਕਾਂ ਨੂੰ ਇੱਕ ਉਹ ਫਿਲਾਸਫੀ ਮਿਲੀ ਹੈ ਜਿਹੜੀ ਹੋਰ ਦੁਨੀਆ ਦੇ ਵਿੱਚ ਕਿਤੇ ਨਹੀਂ ਕਿਸੇ ਨੂੰ ਮਿਲੀ ਹੈਗੀ। ਇਸ ਕਰਕੇ ਪੰਜਾਬੀਆਂ ਨੂੰ ਇਸ ਚੀਜ਼ ਦੇ ਉੱਪਰ ਮਾਣ ਹੋਣਾ ਚਾਹੀਦਾ, ਕਿਉਂਕਿ ਇਹ ਚੀਜ਼ ਸਰਬੱਤ ਦੇ ਭਲੇ ਦਾ ਕਨਸੈਪਟ ਆ ਜਿਹੜਾ, ਸਰਬੱਤ ਦੇ ਭਲੇ ਦੀ ਗੱਲ, ਕਿਰਤ ਕਰਨਾ ਤੇ ਵੰਡ ਕੇ ਛਕਣ ਦਾ ਜਿਹੜਾ ਫਲਸਫਾ, ਇਹ ਸਿਰਫ ਪੰਜਾਬੀਆਂ ਦੇ ਹਿੱਸੇ ਆਇਆ। ਕਦੇ ਵੀ ਕੋਈ ਪੰਜਾਬੀ, ਇਹ ਨਹੀਂ ਮੈਂ ਸਹੁੰ ਖਾ ਕੇ ਨਹੀਂ ਕਹਿੰਦੇ, ਪਰ ਇੱਕ ਇੱਕ ਦੋ ਪਰਸੈਂਟ ਨੂੰ ਛੱਡ ਕੇ ਨੜਿਨਵੇਂ ਪਰਸੈਂਟ ਪੰਜਾਬੀ ਤੁਹਾਨੂੰ ਮੁਸੀਬਤ ਦੇ ਸਮੇਂ ਦੂਜਿਆਂ ਦੀ ਬਾਂਹ ਫੜਦੇ ਹੋਏ ਮਿਲਣਗੇ। ਜਦ ਕਿ ਦੂਸਰੇ ਥਾਂ ਤੇ ਤੁਸੀਂ ਦੇਖੋਗੇ ਬਹੁਤ ਥਾਂ ਤੇ ਇਦਾਂ ਦੀਆਂ ਖਬਰਾਂ ਆਉਂਦੀਆਂ ਨੇ, ਜਦੋਂ ਕੋਈ ਮੁਸੀਬਤ ਵੱਧਦੀ ਆ ਤਾਂ ਲੋਕ ਉਹਦੇ ਤੋਂ ਮੁਨਾਫਾ ਕਮਾਉਣਾ ਸ਼ੁਰੂ ਕਰ ਦਿੰਦੇ ਨੇ। ਸੋ ਇਹ ਚੀਜ਼ ਸਿਰਫ ਪੰਜਾਬੀਆਂ ਦੇ ਹਿੱਸੇ ਆਈ ਆ। ਐਲੋਨ ਮਸਕ ਹੋਊਗਾ ਦੁਨੀਆ ਦਾ ਅਮੀਰ, ਪਰ ਲੰਗਰ ਨੇ ਜਿਹੜੇ ਉਹ ਸਿਰਫ ਬਾਬੇ ਨਾਨਕ ਦੇ ਚੱਲਦੇ ਨੇ। ਲੁਟੇਰਿਆਂ ਦੇ ਕਦੇ ਲੰਗਰ ਨਹੀਂ ਚੱਲਦੇ ਹੁੰਦੇ, ਮਲਕ ਭਾਗੋਆਂ ਦੇ ਕਦੇ ਲੰਗਰ ਨਹੀਂ ਚੱਲਦੇ ਹੁੰਦੇ। ਲੰਗਰ ਦਸਵੰਧ ਕੱਢਣ ਵਾਲਿਆਂ ਦੇ ਚੱਲਦੇ ਨੇ, ਲੰਗਰ ਭਾਈ ਲਾਲੋਆਂ ਦੇ ਚੱਲਦੇ ਨੇ, ਲੰਗਰ ਹਮੇਸ਼ਾ ਪੰਜਾਬੀਆਂ ਦੀ ਚੱਲਦੇ ਨੇ। ਤੇ ਪੰਜਾਬੀਆਂ ਦਾ ਇਹ ਫਲਸਫਾ ਇਹਨੂੰ ਕੋਈ ਵੀ ਜਜ਼ਬ ਨਹੀਂ ਕਰ ਸਕਦਾ। ਜਿਹੜੇ ਲੋਕ ਇਹ ਦਾਅਵਾ ਕਰਦੇ ਨੇ, ਜਿਹੜੇ ਆਰ ਐਸ ਐਸ ਵਾਲੇ ਸੋਚਦੇ ਨੇ ਨਾ ਕਿ ਅਸੀਂ ਜਜ਼ਬ ਕਰ ਲਾਂਗੇ ਇਹ ਇਹਨਾਂ ਲੋਕਾਂ ਨੂੰ ਆਪਣੇ ਵਿੱਚ, ਇਹ ਨਹੀਂ ਹੋਣਾ, ਕਿਉਂਕਿ ਇਹ ਫਿਲਾਸਫੀ ਦਾ ਫਰਕ ਆ ਕਿ ਇੱਕ ਪਾਸੇ ਤਾਂ ਉਹ ਫਲਸਫਾ ਯਾਰ ਜਿਹੜਾ ਇਨਸਾਨਾਂ ਨੂੰ ਵੰਡ ਕੇ ਰੱਖਦਾ ਵੀ ਆਹ ਉੱਚਾ, ਆਹ ਉਦੋਂ ਨੀਵਾਂ, ਆਹ ਉਦੋਂ ਨੀਵਾਂ, ਆਹ ਉਦੋਂ ਨੀਵਾਂ। ਇੱਕ ਪਾਸੇ ਉਹ ਫਲਸਫਾ ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਚਾਰੇ ਪਾਸੇ ਦਰਵਾਜ਼ੇ ਖੁੱਲ੍ਹੇ ਰੱਖਦਾ ਤੇ ਹਰ ਵਾਰ ਮੁਸੀਬਤ ਵਾਲਿਆਂ ਦੇ ਨਾਲ ਖੜਦਾ। ਇਸ ਕਰਕੇ ਇਹ ਕਿਵੇਂ ਜਜ਼ਬ ਹੋ ਜਾਊਗਾ? ਜਿਹੜੇ ਪੰਜਾਬੀਆਂ ਨੂੰ ਇਸ ਦੇ ਉੱਤੇ ਮਾਣ ਆ, ਉਹ ਵੀਡੀਓ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ। Proud to be a Punjabi. Thank you.
ਵੀਰੋ, ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਉੱਤੇ ਜਿਹੜੀ ਖਬਰ ਹੈ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਚੱਲਣ ਡਈ ਹੈਗੀ ਹੈ, ਉਹ ਹੈਗੀ ਹੈ ਅਮਰੀਕਾ, ਜਿਹੜਾ ਕਿ ਇਸ ਟਾਈਮ ਸੁਪਰ ਪਾਵਰ ਹੈ ਪੂਰੀ ਦੁਨੀਆ ਦੇ ਉੱਤੇ ਬਣਿਆ, ਉਹਦੇ ਲਾਸ ਐਂਜਲਸ ਦੇ ਵਿੱਚ ਅੱਗ ਲੱਗੀ ਔਰ ਅੱਗ ਵੀ ਐਸੀ ਭਿਆਨਕ ਲੱਗੀ ਕਿ ਹਰ ਸ਼ੈ ਉਹਨੇ ਸਾੜ ਕੇ ਸਵਾਹ ਕਰ ਦਿੱਤੀ। ਲੋਕ ਉੱਥੇ ਤਰਸਦੇ ਪਏ ਹੈ ਇੱਕ ਇੱਕ ਸ਼ੈ ਨੂੰ, ਲੋਕਾਂ ਕੋਲ ਖਾਣ ਪੀਣ ਲਈ ਸਮਾਨ ਨਹੀਂ ਹੈ ਔਰ ਉੱਥੇ ਬਹੁਤ ਬੁਰਾ ਹਾਲ ਹੈਗਾ ਵੈ ਲੋਕਾਂ ਦਾ। ਇਹੋ ਜਿਹੇ ਮੌਕੇ ਦੇ ਉੱਤੇ, ਇਸ ਜਗ੍ਹਾ ਦੇ ਉੱਤੇ ਜਿੱਥੇ ਕਿ ਉੱਥੋਂ ਦੇ ਜਿਹੜੇ ਰਿਹਾਇਸ਼ੀ ਹੈ ਉਹ ਉੱਥੋਂ ਛੱਡ ਛੱਡ ਕੇ ਜਾ ਰਹੇ ਹੈਗੀ ਹੈ, ਉਸ ਜਗ੍ਹਾ ਤੇ ਜਿੱਥੇ ਕਿ ਮੌਤ ਤੇ ਜ਼ਿੰਦਗੀ ਦਾ ਖੇਲ ਜਿਹੜਾ ਵਾ ਉਹ ਜਾਰੀ ਹੈਗਾ ਵਾ, ਉੱਥੇ ਸਿੱਖ ਸਰਦਾਰਾਂ ਨੇ ਪਹੁੰਚ ਕੇ ਐਸੀ ਇਨਸਾਨੀਅਤ ਦੀ ਸੇਵਾ ਕੀਤੀ ਜਿਹਨੂੰ ਦੇਖ ਕੇ ਐਲੋਨ ਮਸਕ ਵਰਗੇ ਵੀ ਦੰਗ ਰਹਿ ਗਏ, ਜਿਹੜੇ ਕਿ ਆਪਣੇ ਆਪ ਨੂੰ ਦੁਨੀਆ ਦਾ ਅਮੀਰ ਤਰੀਨ ਆਦਮੀਆਂ ਦੇ ਵਿੱਚ ਸ਼ੁਮਾਰ ਉਹਨਾਂ ਦਾ ਹੁੰਦਾ ਹੈ ਔਰ ਉਹ ਉਹਨਾਂ ਦੀ ਦੌਲਤ ਦੇ ਬਾਰੇ ਦੱਸਿਆ ਜਾਂਦਾ ਹੈਗਾ ਵਾ, ਡਾਕੂਮੈਂਟਰੀਜ਼ ਬਣਦੀਆਂ ਹੈਗੀਆਂ ਵੈ। ਜਿਹੜਾ ਐਲੋਨ ਮਸਕ ਹੈ ਉਹ ਦੁਨੀਆ ਦਾ ਅਮੀਰ ਤਰੀਨ ਆਦਮੀ ਜ਼ਰੂਰ ਹੋਵੇਗਾ, ਉਹਦੇ ਕੋਲ ਬਹੁਤ ਸਾਰਾ ਧਨ ਦੌਲਤ ਹੋਏਗਾ, ਲੇਕਿਨ ਇਸ ਟਾਈਮ ਸਿੱਖ ਸਰਦਾਰ ਬਾਜ਼ੀ ਲੈ ਗਏ ਹੈ ਆਪਣੀ ਸੇਵਾ ਦੇ ਜ਼ਰੀਏ, ਇਨਸਾਨੀਅਤ ਦੀ ਖਿਦਮਤ ਕਰਕੇ। ਦਿਲਾਂ ਦੇ ਜਿਹੜੇ ਅਮੀਰ ਤਰੀਨ ਇਨਸਾਨ ਇਸ ਟਾਈਮ ਗਿਣੇ ਜਾ ਰਹੇ ਹੈਗੇ ਆ, ਉਹ ਸਿੱਖ ਸਰਦਾਰ ਹੈਗੇ ਆ, ਜਿਹੜੇ ਕਿ ਲਾਸ ਐਂਜਲਸ ਪਹੁੰਚ ਗਏ ਆ, ਜਿੱਥੇ ਉਹਨਾਂ ਨੇ ਫ੍ਰੀ ਆਫ ਕੋਸਟ ਲੋਕਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਹੈਗੀ। ਉਹਦੇ ਵਿੱਚ ਲੰਗਰ ਲਾਇਆ ਗਿਆ ਹੈਗਾ ਵੈ, ਲੋਕਾਂ ਨੂੰ ਫ੍ਰੀ ਲੰਗਰ ਕਰਵਾਇਆ ਜਾ ਰਿਹਾ ਹੈਗਾ ਵੈ। ਹੋਰ ਵੀ ਜਿਹੜੀ ਇਮਦਾਦ ਕੀਤੀ ਜਾ ਸਕਦੀ ਹੈ ਉਹ ਲੋਕਾਂ ਦੀ ਕਰਨ ਦੇ ਹੈਗੇ ਆ। ਜਿੱਥੇ ਲਾਲੇ ਪਏ ਹੋਏ ਆ ਹੁਣ ਜ਼ਿੰਦਗੀ ਨੂੰ ਬਚਾਉਣ ਦੇ, ਔਰ ਜਿਹੜੇ ਲੋਕ ਆਪਣੇ ਘਰ ਛੱਡ ਕੇ ਗਏ ਹੈ, ਦੂਸਰੇ ਜਿਹੜੇ ਮੁਫਾਦ ਪ੍ਰਸਤ ਲੋਕ ਹੈ ਉੱਥੇ ਪਹੁੰਚ ਕੇ ਉਹਨਾਂ ਦੇ ਘਰਾਂ 'ਚ ਚੋਰੀਆਂ ਕਰਨ ਦੇ ਹੈ, ਜਿਸ ਦੀ ਰੇਸ਼ੋ ਬਹੁਤ ਵੱਧ ਗਈ ਹੈ ਔਰ ਉੱਥੇ ਕਰਫਿਊ ਲਾ ਤਾ ਗਿਆ ਹੈ ਅਮਰੀਕਾ ਦੀ ਹਕੂਮਤ ਵੱਲੋਂ। ਔਰ ਦੂਸਰਾ ਜਿਹੜਾ ਇੱਕ ਹੋਰ ਵੱਡਾ ਖਦਸ਼ਾ ਪੈਦਾ ਹੋ ਗਿਆ ਹੈ ਚੀਜ਼ਾਂ ਦੀ ਪ੍ਰਾਈਸ ਦਾ ਕਿ ਜਿਹੜੇ ਰੇਟ ਹੈ ਉਹ ਦੁੱਗਣੇ ਤਿੱਗਣੇ ਹੋ ਜਾਣਗੇ, ਕਿਉਂਕਿ ਹੁਣ ਪਤਾ ਹੈ ਲੋਕਾਂ ਨੂੰ ਜ਼ਰੂਰਤ ਹੈਗੀ ਹੈ ਚੀਜ਼ਾਂ ਦੀ। ਲੇਕਿਨ ਉੱਥੇ ਸਿੱਖ ਸਰਦਾਰਾਂ ਨੇ ਐਸੀ ਇਨਸਾਨੀਅਤ ਦੀ ਸੇਵਾ ਸ਼ੁਰੂ ਕੀਤੀ ਜਿਹਨੂੰ ਦੇਖ ਕੇ ਵੱਡੇ ਵੱਡੇ ਦੁਨੀਆ ਦੇ ਜਿਹੜੇ ਅਮੀਰ ਹੈ ਉਹਨਾਂ ਦੇ ਵੀ ਸਿਰ ਝੁਕ ਗਏ ਹੈਗੇ ਹੈ, ਜਿੱਥੇ ਉਹਨਾਂ ਦੀ ਕੋਈ ਖੈਰ ਖਬਰ ਨਹੀਂ ਹੈ, ਜਿਹੜੇ ਬਿਲਕੁਲ ਉੱਥੇ ਖਾਮੋਸ਼ੀ ਇਖਤਿਆਰ ਕਰਕੇ ਬੈਠੇ ਹੈਗੇ ਆ। ਸਿੱਖ ਸਰਦਾਰ ਉੱਥੇ ਬਾਜ਼ੀ ਲੈ ਗਏ ਆ, ਉਹ ਉੱਥੇ ਪਹੁੰਚੇ, ਉਹਨਾਂ ਨੇ ਇਨਸਾਨੀਅਤ ਦੀ ਸੇਵਾ ਕਰਨੀ ਸ਼ੁਰੂ ਕੀਤੀ, ਲੰਗਰ ਲਾਇਆ ਹੈਗਾ ਵਾ। ਇਹ ਜਿਹੜਾ ਵਾ ਮਾਦਾ ਸਿਰਫ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਦੇ ਖੂਨ ਦੇ ਵਿੱਚ ਸ਼ਾਮਲ ਹੈਗਾ ਵਾ। ਉਹ ਦਿਲਾਂ ਦੇ ਬਹੁਤ ਅਮੀਰ ਹੈ, ਇਨਸਾਨੀਅਤ ਦੀ ਖਿਦਮਤ ਕਰਨੇ ਤੋਂ ਪਿੱਛੇ ਨਹੀਂ ਰਹਿੰਦੇ। ਖਾਸ ਤੌਰ ਤੇ ਸਿੱਖ ਸਰਦਾਰ ਜਿੱਥੇ ਵੀ ਕਿਤੇ ਇਨਸਾਨੀਅਤ ਤੇ ਆਫਤ ਆਈ ਹੈ, ਪਰੇਸ਼ਾਨੀ ਆਈ ਹੈ, ਮੁਸੀਬਤ ਆਈ ਹੈ, ਸਿੱਖ ਸਰਦਾਰ ਹਮੇਸ਼ਾ ਅੱਗੇ ਵਧੇ ਹੈਗੇ ਆ। ਉਹਨਾਂ ਨੇ ਆਪਣੇ ਜਿੰਨਾ ਵੀ ਹੋ ਸਕਦਾ ਯੋਗਦਾਨ ਪਾਇਆ ਹੈ, ਇਹ ਗੱਲ ਸੋਚਿਓ ਬਗੈਰ ਕਿ ਇਹਨਾਂ ਦਾ ਸਾਡੇ ਨਾਲ ਤਾਲੁਕ ਹੈਗਾ ਹੈ ਜਾਂ ਨਹੀਂ, ਇਹ ਸਾਡੇ ਧਰਮ ਦੇ ਮੰਨਣੇ ਵਾਲੇ ਹੈ ਜਾਂ ਨਹੀਂ, ਸਿਰਫ ਇਹ ਸੋਚਿਆ ਕਿ ਇਹ ਇਨਸਾਨ ਹੈ, ਇਨਸਾਨ ਹੋਣ ਦੇ ਨਾਤੇ ਅਸੀਂ ਆਪਸ 'ਚ ਭੈਣ ਭਰਾ ਹਾਂ ਤੇ ਅਸੀਂ ਜਿੰਨਾ ਆਪਣਾ ਯੋਗਦਾਨ ਪਾ ਸਕਦੇ ਉਹਨਾਂ ਨੇ ਪਾਇਆ ਔਰ ਗੁਰੂ ਸਾਹਿਬਾਨ ਨੇ ਜਿਹੜਾ ਹੁਕਮ ਦਿੱਤਾ ਉਸ ਦੇ ਉੱਤੇ ਅਮਲ ਕਰਦਿਆਂ ਹੋਇਆਂ ਉੱਥੇ ਪਹੁੰਚੇ ਹੈ।
ਔਰ ਦੁਨੀਆ ਦੇ ਨਕਸ਼ੇ ਦੇ ਉੱਤੇ ਆਪਣਾ ਜਿਹੜਾ ਵਾ ਇੱਕ ਐਸਾ ਪੋਜ਼ਿਟਿਵ ਰੂਪ ਲੈ ਕੇ ਆਏ ਆ ਜਿਹਨੂੰ ਕੋਈ ਵੀ ਝੁਠਲਾ ਨਹੀਂ ਸਕਦਾ ਹੈਗਾ। ਬਹੁਤ ਹੀ ਵਧੀਆ ਵੀਡੀਓ ਸੀਗੀ, ਸਿੱਖੀ ਦਾ ਇੱਕ ਪੋਜ਼ਿਟਿਵ ਰੂਪ ਦੇਖਣ ਨੂੰ ਮਿਲਿਆ। ਉਸ ਤਰ੍ਹਾਂ ਤੇ ਗਾਹੇ ਬਗਾਹੇ ਇਸ ਤਰ੍ਹਾਂ ਦੀਆਂ ਚੀਜ਼ਾਂ ਦੁਨੀਆ ਦੇ ਨਕਸ਼ੇ ਦੇ ਉੱਤੇ ਜ਼ਾਹਰ ਹੁੰਦੀਆਂ ਰਹਿੰਦੀਆਂ ਹੈ, ਜਿੱਥੇ ਸਿੱਖ ਸਰਦਾਰ ਨੁਮਾਇਆਂ ਹੈਸੀਅਤ ਹਾਸਲ ਕਰਦੇ ਹੈ। ਪਰ ਇਸ ਟਾਈਮ ਜਿੱਥੇ ਕਿ ਇਨਸਾਨੀਅਤ ਇਸ ਟਾਈਮ ਬਹੁਤ ਪਰੇਸ਼ਾਨੀ ਦੇ ਵਿੱਚ ਸੀਗੀ, ਦੁੱਖ ਤਕਲੀਫ 'ਚ ਸੀਗੀ, ਉੱਥੇ ਸਿੱਖਾਂ ਨੇ ਇੱਕ ਹੋਰ ਅਹਿਮ ਕਾਰਨਾਮਾ ਸਰ ਅੰਜਾਮ ਦੇ ਕੇ ਸਿੱਖੀ ਦਾ ਸਿਰ ਹੋਰ ਬੁਲੰਦ ਕਰ ਦਿੱਤਾ ਹੈਗਾ। ਵੀਰੋ, ਤੁਹਾਨੂੰ ਇਹ ਵੀਡੀਓ ਕਿੰਜ ਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾਹ ਹਾਫਿਜ਼।